ਸਤ। ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜਿਉ ਬੁਲਾਵੈ ਜਿਉ ਬੋਲੈ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਮੂਕ ਉਚਰੈ ਸ਼ਾਸਤਰ ਖਟ, ਪਿੰਗ ਕਿਰਨ ਚੜ ਜਾਏ। ਅੰਧ ਲਖੈ ਬਦਰੋ ਸੁਨੈ, ਜੋ ਕਾਲ ਕਿਰਪਾ ਕਰਾਇ। ਹੋਵੈ ਸਿਫਤ
ਖਸਮ ਦੀ ਅਰਸੋਂ ਕੁਰਸੋਂ ਚਟੀਐ।
ਨੂਰ
ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਵਾਹਿਗੁਰੂ ਸਾਹਿਬ ਜੀ। ਗਉੜੀ ਮਹੱਲਾ ਪੰਜਵਾਂ।
ਹਰ ਪੇਖਨ ਕੋ ਸਿਮਰਤ ਮਨ ਮੇਰਾ। ਆਸ ਪਿਆਸੀ ਚਿਤਵੋ ਦਿਨ ਰੈਣੀ। ਹੈ ਕੋਈ ਸੰਤ ਮਿਲਾਵੈ ਨੇਰਾ। ਹਰ ਪੇਖਨ ਕੋ ਸਿਮਰਤ ਮਨ ਮੇਰਾ। ਆਸ ਪਿਆਸੀ ਚਿਤਵੋ ਦਿਨ ਰੈਣੀ। ਹੈ ਕੋਈ ਸੰਤ ਮਿਲਾਵੈ ਨੇਰਾ। ਰਹਾਉ। ਸੇਵਾ ਕਰੋ ਦਾਸ ਦਾਸਨ ਕੀ, ਅਨਕ ਭਾਂਤ ਤਿਸ ਕਰੋ ਨਿਹੋਰਾ। ਤੁਲਾ ਧਾਰ ਤੋਲੇ ਸੁਖ ਸਗਲੇ, ਬਿਨ ਹਰ ਦਰਸ ਸਭੋਹੀ ਥੋਰਾ। ਸੰਤ ਪ੍ਰਸਾਦ ਗਾਏ ਗੁਣ ਸਾਗਰ, ਜਨਮ ਜਨਮ ਕੋ ਜਾਤ ਬਹੋਰਾ। ਆਨੰਦ ਸੁਖ ਭੇਟਤ ਹਰ ਨਾਨਕ, ਜਨਮ ਕਿਰਤਾਰਥ ਸਫਲ ਸਵੇਰਾ। ਸੰਤ ਪ੍ਰਸਾਦ ਗਾਏ ਗੁਣ ਸਾਗਰ, ਜਨਮ ਜਨਮ ਕੋ ਜਾਤ ਬਹੋਰਾ। ਆਨੰਦ ਸੁਖ ਭੇਟਤ ਹਰ ਨਾਨਕ, ਜਨਮ ਕਿਰਤਾਰਥ ਸਫਲ ਸਵੇਰਾ।
ਰਾਜਾਨ ਰਾਜ, ਭਾਨਾਨ ਭਾਨ, ਦੇਵਾਨ ਦੇਵ, ਉਪਮਾ ਮਹਾਨ, ਚਵਰ ਛਤਰ ਤਖਤ ਦੇ ਮਾਲਕ ਪਰਮ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਪਾਵਨ ਹਜ਼ੂਰੀ ਵਿੱਚ ਹਰ ਜਸ ਸਰਵਣ ਕਰਨ ਲਈ ਇਕੱਤਰ ਹੋਈ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦੀਵਾਨ ਵਿੱਚ ਆਪਾਂ ਸਾਰਿਆਂ ਸਰਵਣ ਕੀਤਾ ਸੀ, ਨਿਕਸ ਰੇ ਪੰਖੀ ਸਿਮਰ ਹਰ ਪਾਂਖ, ਮਿਲ ਸਾਧੂ ਸਰਣ ਗਹੋ ਪੂਰਨ, RAM ਰਤਨ ਹੀਰੇ ਸੰਗ ਰਾਖ। ਇਹ ਜੀਵ ਸੰਸਾਰ ਦੇ ਵਿੱਚ ਜਨਮ ਲਿਆ ਹੈ, ਆਇਆ ਹੈ, ਪਰ ਇਸ ਸੰਸਾਰ ਦੇ ਵਿੱਚ ਬੜੇ ਤਰ੍ਹਾਂ ਦੇ ਪਦਾਰਥ ਨੇ ਜਿਨ੍ਹਾਂ ਤੋਂ ਜੀਵ ਨੇ ਬਚ ਕੇ ਨਾਮ ਜਪ ਕੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਮਿਲਣਾ ਹੈ। ਮਨ ਕਰਕੇ ਜੇ ਨਾਮ ਜਪੇਗਾ ਤਾਂ ਹੀ ਉਹ ਨਿਰੰਕਾਰ ਨੂੰ ਪਾ ਸਕੇਗਾ। ਜੇ ਨਾਮ ਮਨ ਕਰਕੇ ਨਹੀਂ ਜਪਿਆ, ਅੰਦਰੋਂ ਉਹਦੇ ਨਾਲ ਨਹੀਂ ਜੁੜਿਆ, ਤੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਨਹੀਂ ਹੋ ਸਕੇਗੀ। ਜੰਮਣ ਮਰਨ ਹੈ ਜਿਹੜਾ, ਇਹ ਸਾਡਾ ਕੱਟਿਆ ਨਹੀਂ ਜਾਵੇਗਾ। 84 ਲੱਖ ਜੂਨਾਂ ਜਿਹੜੀਆਂ ਅਸੀਂ ਪਹਿਲਾਂ ਭੋਗ ਕੇ ਆਏ ਹਾਂ, ਉਹਨਾਂ ਦੇ ਵਿੱਚ ਜੀ ਫਿਰ ਚਲਿਆ ਜਾਏਗਾ, ਉਹ ਸਭ ਫਿਰ ਭੋਗਣੀਆਂ ਪੈਣਗੀਆਂ। ਬਾਣੀ ਇਹ ਗੱਲ ਲਿਖਦੀ ਹੈ ਕਿ ਜਿਹੜਾ ਸੰਸਾਰ ਹੈ, ਜਿਹੜੀ ਸ੍ਰਿਸ਼ਟੀ ਉਸ ਅਕਾਲ ਪੁਰਖ ਵਾਹਿਗੁਰੂ ਨੇ ਸਾਜੀ ਹੈ, ਬਾਣੀ ਦੇ ਬਚਨ ਹਨ ਕਿ ਬਿਰਖੈ ਹੇਠ ਸਭ ਜੰਤ ਇਕੱਠੇ। ਅਸੀਂ ਆਕਾਸ਼ ਵੱਲ ਦੇਖਦੇ ਹਾਂ, ਅਸਮਾਨ ਵੱਲ, ਉਹ ਕੀ ਹੈ? ਮਾਨੋ ਇੱਕ ਦਰਖਤ ਦੀ ਨਿਆਈ ਹੈ। ਉਸ ਦਰਖਤ ਦੇ ਥੱਲੇ, ਉਸ ਬਰਖ ਦੇ ਥੱਲੇ ਸਾਰੇ ਜੀਵ ਇਕੱਠੇ ਨੇ। ਹੁਣ ਸੁਭਾਅ ਆਪੋ ਆਪਣੇ ਨੇ, ਜਿਵੇਂ ਸੰਸਾਰ ਦੇ ਵਿੱਚ ਰਹਿੰਦਿਆਂ ਅਸੀਂ ਤੱਕਦੇ ਹਾਂ, ਰੁੱਖਾਂ ਦੇ ਉੱਪਰ ਪੰਛੀਆਂ ਨੇ ਆਪਣੇ ਆਲ੍ਹਣੇ ਬਣਾਏ ਹੋਏ ਨੇ। ਇੱਕ ਦਰਖਤ ਤੇ ਕਿੰਨੇ ਤਰ੍ਹਾਂ ਦੇ ਪੰਛੀ ਰਹਿੰਦੇ ਨੇ। ਕੋਈ ਚਿੜੀ ਆਪਣਾ ਆਲ੍ਹਣਾ ਪਾਈ ਬੈਠੀ ਹੈ, ਕੋਇਲ ਆਪਣਾ ਬਣਾਈ ਬੈਠੀ ਹੈ, ਹੋਰ ਦੂਸਰੇ ਪੰਛੀ ਉਹਨਾਂ ਦੇ ਆਪਣੇ ਆਲ੍ਹਣੇ ਨੇ। ਤੇ ਆਵਾਜ਼ਾਂ ਵੀ ਸਭ ਦੀਆਂ ਭਿੰਨ ਭਿੰਨ ਨੇ, ਕਿਸੇ ਦੀ ਆਵਾਜ਼ ਕਿਸੇ ਨਾਲ ਨਹੀਂ ਰਲਦੀ। ਕਿਸੇ ਦਾ ਸੁਭਾਅ ਕੌੜਾ ਹੈ, ਕਿਸੇ ਦਾ ਮਿੱਠਾ ਹੈ। ਕੋਈ ਮਿੱਠੇ ਬੋਲ ਬੋਲ ਰਹੀ ਹੈ, ਕੋਇਲ ਹੈ, ਮਿੱਠਾ ਬੋਲ ਬੋਲ ਰਹੀ ਹੈ। ਕਾਂ ਹੈ, ਉਹਦੀ ਉਲਟ ਹੈ, ਖਰਵੀਂ ਆਵਾਜ਼ ਹੈ। ਤੋ ਜਾਨਵਰ ਜਿਹੜੇ ਨੇ, ਪੰਛੀ ਜਿਹੜੇ ਨੇ, ਇਹਨਾਂ ਦੀਆਂ ਆਵਾਜ਼ਾਂ ਆਪੋ ਆਪਣੀਆਂ ਨੇ, ਪਰ ਰਹਿ ਇੱਕ ਬਿਰਖ ਤੇ, ਇੱਕ ਦਰਖਤ ਤੇ ਹੀ ਰਹਿ ਰਹੇ ਨੇ। ਗੁਰਦੇਵ ਬਾਣੀ 'ਚ ਲਿਖਦੇ ਨੇ ਕਿ ਜਿਹੜਾ ਆਕਾਸ਼ ਹੈ, ਇਹ ਮਾਨੋ ਇੱਕ ਬ੍ਰਿਖ ਹੈ। ਇਹਦੇ ਥੱਲੇ ਜੀਵ ਰਹਿ ਰਹੇ ਨੇ, ਮਨੁੱਖ ਇਸ ਧਰਤੀ ਦੇ ਉੱਪਰ ਰਹਿ ਰਹੇ ਨੇ। ਹੁਣ ਕਿਸੇ ਦਾ ਸੁਭਾਅ ਕਿੱਦਾਂ ਦਾ ਹੈ? ਬਿਰਖਾ ਹੇਠ ਸਭ ਜੰਤ ਇਕੱਠੇ, ਇੱਕ ਤੱਤੇ ਇੱਕ ਬੋਲਣ ਮਿੱਠੇ। ਸੁਭਾਅ ਆਪੋ ਆਪਣੇ ਨੇ। ਕੋਈ ਪ੍ਰੇਮ ਦਾ ਸੁਭਾਅ ਹੈ ਕਿਸੇ ਦਾ, ਕਿਸੇ ਦਾ ਖਰਵਾ ਸੁਭਾਅ ਹੈ। ਆਪਾਂ ਕਹਿ ਦਿੰਦੇ ਹਾਂ ਫਲਾਨੇ ਦੀ ਬੋਲੀ ਨਹੀਂ ਚੰਗੀ, ਬੋਲਦਾ ਬਹੁਤ ਕੌੜਾ ਹੈ, ਕੌੜੇ ਬਚਨ ਬੋਲਦਾ ਜਦੋਂ ਬੋਲਦਾ। ਇੱਕ ਲਈ ਆਪਾਂ ਸ਼ਬਦ ਵਰਤਦੇ ਹਾਂ ਕਿ ਇਹਦੀ ਜ਼ੁਬਾਨ ਬੜੀ ਮਿੱਠੀ ਹੈ, ਬੜੀ ਮਿੱਠੀ ਆਵਾਜ਼ ਹੈ। ਇੱਕ ਸਤਸੰਗ ਦੇ ਵਿੱਚ ਚੱਲ ਕੇ ਜਾਂਦਾ ਹੈ, ਗੁਰੂ ਦੀ ਸੰਗਤ ਕਰਦਾ ਹੈ, ਨੇਮ ਨਾਲ ਸੰਗਤ ਕਰਦਾ ਹੈ। ਇੱਕ ਮਨਮੁਖ ਹੈ, ਸੰਗਤ ਤੋਂ ਦੂਰ ਹੈ, ਸੰਗਤ ਨਹੀਂ ਕਰਦਾ, ਸੁਭਾਅ ਆਪੋ ਆਪਣਾ। ਗੁਰਦੇਵ ਕਹਿ ਰਹੇ ਨੇ ਕਿ ਇੱਕ ਤੱਤੇ ਇੱਕ ਬੋਲਣ ਮਿੱਠੇ। ਅਸਤ ਅਦੋਤ ਭਇਆ ਉੱਠ ਚੱਲੇ, ਜਿਉਂ ਜਿਉਂ ਔਧ ਬਿਹਾਣੀਆਂ।
ਸੂਰਜ ਡੁੱਬ ਗਿਆ, ਸੁਬਾਹ ਹੋ ਗਈ, ਰਾਤ ਲੰਘ ਗਈ, ਸੂਰਜ ਚੜ੍ਹ ਗਿਆ। ਜਿਹੜੇ ਪੰਛੀ ਨੇ ਜਦੋਂ ਸੂਰਜ ਚੜ੍ਹ ਜਾਂਦਾ ਹੈ ਤੇ ਉਹ ਦਰਖਤ ਨੂੰ ਛੱਡ ਦਿੰਦੇ ਨੇ, ਦਰਖਤ ਨੂੰ ਛੱਡ ਕੇ ਚਲੇ ਜਾਂਦੇ ਨੇ। ਗੁਰਦੇਵ ਕਹਿ ਰਹੇ ਹਨ ਕਿ ਜਿਹੜੀ ਸਵਾਸ ਤੂੰ ਸੰਸਾਰ ਤੇ ਲੈ ਕੇ ਆਇਆ ਹੈ, ਇਸ ਸੰਸਾਰ ਦੇ ਵਿੱਚ ਆਇਆ ਹੈ, ਉਹ ਖਤਮ ਹੋ ਰਹੇ ਨੇ। ਹਰ ਰੋਜ਼ ਸਵਾਸ ਘਟਦੇ ਜਾ ਰਹੇ ਨੇ, ਵੱਧਦੇ ਨਹੀਂ, ਘਟ ਰਹੇ ਨੇ। ਸੋ ਬਾਣੀ ਵੀ ਬਚਨ ਲਿਖਦੀ ਹੈ, ਗੱਲ ਲਿਖਦੀ ਹੈ ਕਿ ਜਨਨੀ ਜਾਣ ਸੁਤ ਵੱਡਾ ਹੋਤ ਹੈ। ਹੁਣ ਮਾਂ ਇਹ ਗੱਲ ਸੋਚ ਰਹੀ ਹੈ ਕਿ ਪੁੱਤਰ ਵੱਡਾ ਹੋ ਰਿਹਾ ਹੈ। ਮਾਂ ਤਾਂ ਇਹ ਗੱਲ ਸੋਚਦੀ ਹੈ ਨਾ ਵੀ ਅੱਜ 10 ਸਾਲ ਦਾ ਸੀਗਾ ਬੱਚਾ, ਵੱਡਾ ਹੋ ਗਿਆ, 11 ਸਾਲ ਦਾ ਹੋ ਗਿਆ, 12 ਦਾ ਹੋ ਗਿਆ, ਜਨਮ ਦਿਨ ਮਨਾਏ ਜਾਂਦੇ ਨੇ। ਪਰ ਮਹਾਰਾਜ ਬਾਣੀ 'ਚ ਲਿਖਦੇ ਨੇ ਕਿ ਇਤਨਾ ਕੋ ਨਾ ਜਾਣੈ ਜੇ ਦਿਨ ਦਿਨ ਅਵਧ ਕਟਤਾ ਹੈ। ਹੁਣ ਮਾਂ ਇਹ ਨਹੀਂ ਜਾਣਦੀ ਵੀ ਇਹ ਤਾਂ ਮੌਤ ਦੇ ਵੱਲ ਜਾ ਰਿਹਾ, ਵੱਡਾ ਨਹੀਂ ਹੋ ਰਿਹਾ, ਇਹ ਤਾਂ ਮੌਤ ਵੱਲ ਜਾ ਰਿਹਾ, ਇਹਦੀ ਤਾਂ ਉਮਰ ਘਟਦੀ ਜਾ ਰਹੀ ਹੈ। ਪਰ ਮਾਂ ਦੇ ਮਨ ਦਾ ਜਿਹੜਾ ਭਰਮ ਹੈ, ਭੁਲੇਖਾ ਹੈ, ਉਹ ਸੋਚ ਰਹੀ ਹੈ ਵੱਡਾ ਹੋ ਰਿਹਾ, ਪਿਆਰ ਕਰਦੀ ਹੈ ਬੱਚੇ ਨੂੰ। ਗੁਰਦੇਵ ਕਹਿ ਰਹੇ ਕਿ ਮੋਰ ਮੋਰ ਕਰ ਅਧਕ ਲਾਡ ਧਰ, ਬੱਚੇ ਨੂੰ ਪਲੋਸਦੀ ਹੈ, ਪਿਆਰ ਕਰਦੀ ਹੈ। ਉਹਨੂੰ ਇਹ ਸਾਰਾ ਕੁਝ ਕਰਦੀ ਨੂੰ ਦੇਖ ਕੇ ਪੇਖਤ ਹੀ ਜਮਰਾਓ ਹਸੈ, ਉਹਨੂੰ ਵੇਖ ਕੇ ਯਮਰਾਜ ਹੱਸਦਾ ਵੀ ਇਹ ਇੰਨਾ ਪਿਆਰ ਪਾਈ ਬੈਠੀ ਹੈ ਇਹਦੇ ਨਾਲ, ਇੰਨਾ ਪ੍ਰੇਮ ਕਰਦੀ ਹੈ, ਪਰ ਇਹਨੂੰ ਇਹ ਨਹੀਂ ਪਤਾ ਕਿ ਇਹਨੂੰ ਇੱਕ ਦਿਨ ਮੈਂ ਲੈ ਜਾਣਾ। ਮਾਂ ਇਹ ਕਹਿੰਦੀ ਹੈ ਨਾ ਵੱਡਾ ਹੋ ਰਿਹਾ ਹੈ। ਜਨਨੀ ਜਾਣ ਸੁਤ ਬੜਾ ਹੋਤ ਹੈ, ਇਤਨਾ ਕੋ ਨਾ ਜਾਣੈ ਇਹ ਦਿਨ ਦਿਨ ਅਵਧ ਕਟਤਾ ਹੈ, ਇਹਦੀ ਉਮਰ ਘਟਦੀ ਜਾ ਰਹੀ ਹੈ। ਸੋ ਗੁਰਦੇਵ ਕਹਿ ਰਹੇ ਹਨ ਕਿ ਅਸਤ ਅਦੋਤ ਭਇਆ ਉੱਠ ਚੱਲੇ। ਜਦੋਂ ਪਿਆਰਿਓ ਉਮਰਾਂ ਬੀਤ ਗਈ, ਉਦੋਂ ਇਹ ਦਰਖਤ ਨੂੰ ਛੱਡ ਕੇ ਜਾਣਾ ਹੀ ਪੈਣਾ। ਜਿਉਂ-ਜਿਉਂ ਅਉਧ ਵਿਹਾਣੀਆਂ, ਜਿਵੇਂ ਜਿਵੇਂ ਉਮਰਾਂ ਬੀਤ ਗਈ, ਮੁੱਕ ਗਈ ਜਦੋਂ ਉਮਰਾਂ, ਜਿਵੇਂ ਪੰਛੀ ਦਰਖਤ ਨੂੰ ਛੱਡ ਕੇ ਚਲੇ ਗਏ, ਉਵੇਂ ਇੱਕ ਦਿਨ ਅਸੀਂ ਵੀ ਇਸ ਸੰਸਾਰ ਨੂੰ ਛੱਡ ਕੇ ਚਲੇ ਜਾਣਾ। ਹੁਣ ਪੰਛੀ ਉੱਡਦੇ ਕਾਹਦੇ ਦੇ ਆਸਰੇ ਨੇ? ਖੰਭਾਂ ਦੇ ਆਸਰੇ। ਖੰਭ ਹੁੰਦੇ ਨੇ ਤਾਂ ਹੀ ਉੱਡਦੇ ਨੇ ਨਾ। ਜੇ ਖੰਭ ਨਾ ਹੋਣ ਤਾਂ ਉੱਡ ਨਹੀਂ ਸਕਦੇ। ਖੰਭਾਂ ਤੋਂ ਬਿਨਾਂ ਉੱਡਿਆ ਨਹੀਂ ਜਾ ਸਕਦਾ। ਜੇ ਹੁਣ ਉਹ ਹੀ ਖੰਭ ਚਿੱਕੜ ਦੇ ਵਿੱਚ ਲਿਬੜ ਜਾਣ, ਉਹਨਾਂ ਖੰਭਾਂ ਨੂੰ ਚਿੱਕੜ ਲੱਗ ਜਾਵੇ, ਮਿੱਟੀ ਲੱਗ ਜਾਵੇ, ਚਿੱਕੜ ਲੱਗ ਜਾਵੇ, ਫਿਰ ਉਹ ਉੱਡ ਨਹੀਂ ਸਕਦਾ ਪੰਛੀ। ਜਿੱਥੇ ਬੈਠਾ ਹੈ ਉੱਥੇ ਹੀ ਬੈਠਾ ਰਹੇਗਾ। ਤੇ ਜੇ ਉੱਡੇਗਾ ਨਾ ਤੇ ਭੋਜਨ ਨਹੀਂ ਮਿਲੇਗਾ। ਜੇ ਭੋਜਨ ਨਾ ਮਿਲਿਆ ਤਾਂ ਸਰੀਰ ਨਿਰਬਲ ਹੋ ਜਾਏਗਾ, ਇੱਕ ਦਿਨ ਖਤਮ ਹੋ ਜਾਏਗਾ। ਉਹਨੂੰ ਆਪਣਾ ਜੀਵਨ ਜਿਉਣ ਦੇ ਲਈ ਖੰਭ ਜਿਹੜੇ ਨੇ ਉਹ ਸੁੱਕੇ ਚਾਹੀਦੇ ਨੇ, ਚਿੱਕੜ ਨਾਲ ਲਿਬੜੇ ਨਹੀਂ, ਸੁੱਕੇ ਖੰਭ ਹੋਣ ਤਾਂ ਹੀ ਉੱਡ ਸਕੇਗਾ। ਸੋ ਇਸੇ ਤਰ੍ਹਾਂ ਮਨੁੱਖ ਹੈ, ਇਹਨੂੰ ਵੀ ਉੱਡਣ ਦੇ ਲਈ ਖੰਭ ਚਾਹੀਦੇ ਨੇ। ਇਹਨੂੰ ਖੰਭ ਚਾਹੀਦੇ ਨੇ ਨਾਮ ਦੇ। ਜੇ ਨਾਮ ਦੇ ਖੰਭ ਲੱਗ ਜਾਵੇ ਤਾਂ ਹੀ ਇਹ ਉੱਡ ਸਕੇਗਾ ਨਾ, ਜੰਮਣ ਮਰਨ ਤੋਂ ਤਾਂ ਹੀ ਮੁਕਤ ਹੋ ਸਕੇਗਾ। ਪਰ ਜੇ ਉਹਨਾਂ ਖੰਭਾਂ ਦੇ ਨਾਲ ਚਿੱਕੜ ਲੱਗਾ ਹੋਇਆ ਹੈ, ਚਿੱਕੜ ਲੱਗਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਜੇ ਵਿਕਾਰਾਂ ਦਾ ਚਿੱਕੜ ਲੱਗਾ ਹੋਇਆ ਹੈ ਤਾਂ ਫਿਰ ਇਹ ਪੰਛੀ ਵੀ ਉੱਡ ਨਹੀਂ ਸਕੇਗਾ ਤੇ ਅਖੀਰ ਨੂੰ ਇੱਥੇ ਹੀ ਖਤਮ ਹੋ ਜਾਵੇਗਾ, ਚਿੱਕੜ ਦੇ ਵਿੱਚ ਹੀ ਖਤਮ ਹੋ ਜਾਣਾ। ਸੋ ਇਸ ਚਿੱਕੜ ਚੋਂ ਨਿਕਲਣ ਦੇ ਲਈ ਗੁਰਦੇਵ ਬਾਣੀ ਚ ਬਚਨ ਕਰ ਰਹੇ ਨੇ, ਨਿਕਸਰੇ ਪੰਖੀ ਸਿਮਰ ਹਰ ਪਾਂਖ। ਜੇ ਤੂੰ ਉੱਡਣਾ ਫਿਰ ਨਾਮ ਨੂੰ ਖੰਭ ਬਣਾ ਲੈ, ਸਤਸੰਗ ਕਰ, ਨਾਮ ਜਪ। ਜਦੋਂ ਤੂੰ ਨਾਮ ਜਪੇਂਗਾ, ਅਕਾਲ ਪੁਰਖ ਵਾਹਿਗੁਰੂ ਤੇਰੇ ਤੇ ਕਿਰਪਾ ਕਰੇਗਾ, ਫਿਰ ਤੂੰ ਉੱਡ ਸਕੇਗਾ, ਇਹਨਾਂ ਵਿਕਾਰਾਂ ਦੇ ਵਿੱਚੋਂ ਨਿਕਲ ਜਾਏਗਾ। ਜਦੋਂ ਤੂੰ ਵਿਕਾਰਾਂ ਦੇ ਵਿੱਚੋਂ ਨਿਕਲ ਗਿਆ, ਜਪਿਆ ਹੋਇਆ ਨਾਮ ਤੇਰੇ ਹਿਰਦੇ ਦੇ ਅੰਦਰ ਟਿਕ ਜਾਏਗਾ। ਫਿਰ ਤੂੰ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨੂੰ ਪ੍ਰਾਪਤ ਕਰ ਲਏਗਾ, ਜੰਮਣ ਮਰਨ ਦੇ ਚੱਕਰ ਚੋਂ ਨਿਕਲ ਜਾਏਗਾ। ਸੋ ਅੱਜ ਦੇ ਪਾਵਨ ਸ਼ਬਦ ਵਿੱਚ ਗੁਰੂ ਸਾਹਿਬ ਮਨੁੱਖਤਾ ਨੂੰ ਇਸ ਤਰ੍ਹਾਂ ਉਪਦੇਸ਼ ਕਰ ਰਹੇ ਹਨ ਭਾਈ।
ਗੌੜੀ ਮਹੱਲਾ ਪੰਜਵਾਂ।
ਗੌੜੀ ਰਾਗਨੀ ਹੈ ਪਿਆਰੋ, ਇਸ ਨੂੰ ਰਾਗਾਂ 'ਚ ਗਾਇਆ ਜਾਂਦਾ ਹੈ। ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ।
ਹਰ ਪੇਖਨ ਕੋ ਸਿਮਰਤ ਮਨ ਮੇਰਾ।
ਵਿਛੜਿਆ ਹਾਂ ਐ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ, ਮੈਂ ਤੇਰੇ ਤੋਂ ਵਿਛੜਿਆ ਹਾਂ, ਪਰ ਹੁਣ ਮਨ ਦੇ ਵਿੱਚ ਤੜਪ ਹੈ ਕਿ ਮੈਂ ਤੈਨੂੰ ਮਿਲਾਂ। ਪਤਾ ਹੀ ਨਹੀਂ ਕਿੰਨੇ ਜਨਮ ਹੋ ਗਏ ਤੇਰੇ ਤੋਂ ਵਿਛੜਿਆ ਹੋਇਆ ਤੁਰਿਆ ਫਿਰਦਾ, ਪਰ ਹੁਣ ਮੇਰੇ ਤੇ ਕਿਰਪਾ ਕਰ, ਤੈਨੂੰ ਵੇਖਣ ਨੂੰ ਮੇਰਾ ਮਨ ਲੋਚਦਾ ਹੈ, ਤੈਨੂੰ ਵੇਖਣ ਦੇ ਲਈ ਮੇਰਾ ਮਨ ਲੋਚਦਾ ਹੈ ਤੇ ਤੈਨੂੰ ਮਿਲਣ ਦਾ ਜਿਹੜਾ ਰਸਤਾ ਹੈ ਸਿਮਰਨ, ਉਹ ਮੈਂ ਕਰ ਰਿਹਾ ਹਾਂ।
ਆਸ ਪਿਆਸੀ ਚਿਤਵੋ ਦਿਨ ਰੈਣੀ, ਹੈ ਕੋਈ ਸੰਤ ਮਿਲਾਵੈ ਨੇਰਾ।
ਆਸਾ ਮਨ ਦੇ ਵਿੱਚ ਇਹ ਹੈ ਤੈਨੂੰ ਮਿਲਣ ਦੀ, ਤੈਨੂੰ ਮਿਲਣ ਦੀ ਆਸਾ ਹੈ ਕਿ ਮਿਲਿਆ ਜਾ ਸਕੇ। ਪਿਆਸ ਵੀ ਲੱਗੀ ਹੈ ਤੇਰੇ ਦਰਸ਼ਨਾਂ ਦੀ ਕਿ ਤੈਨੂੰ ਦੇਖ ਲਵਾਂ। ਇਸੇ ਕਰਕੇ ਦਿਨੇ ਰਾਤ ਸੋਚਦਾ ਹਾਂ, ਚਿਤਵਣ ਕਰਦਾ ਹਾਂ, ਚਿਤਵਦਾ ਰਹਿੰਦਾ ਹਾਂ ਕਿ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ, ਕੋਈ ਐਸਾ ਸੰਤ, ਕੋਈ ਐਸਾ ਰੱਬ ਦਾ ਪਿਆਰਾ ਜਿਹੜਾ ਤੇਰੇ ਨਾਲ ਜੁੜਿਆ ਹੈ, ਤੇਰੇ ਵਿੱਚ ਲੀਨ ਹੋ ਗਿਆ, ਐ ਪਰਮੇਸ਼ਰ, ਐ ਵਾਹਿਗੁਰੂ, ਉਹ ਮੈਨੂੰ ਮਿਲਾ ਦੇਵੇ ਤੇਰੇ ਨਾਲ। ਰਹਾਉ ਦਾ ਵਿਸ਼ਰਾਮ ਦੇ ਕੇ ਅਗਲੀ ਪੰਕਤੀ 'ਚ ਕਥਨ ਕਰ ਰਹੇ ਹਨ।
ਸੇਵਾ ਕਰੋ ਦਾਸ ਦਾਸਨ ਕੀ, ਅਨਕ ਪਾਤ ਤਿਸ ਕਰੋ ਨਿਹੋਰਾ।
ਐ ਅਕਾਲ ਪੁਰਖ ਵਾਹਿਗੁਰੂ, ਜੇ ਮੈਨੂੰ ਐਸੇ ਸੰਤ ਜਨ, ਐਸੇ ਮਹਾਂਪੁਰਖ ਮਿਲ ਜਾਣ ਤਾਂ ਮੈਂ ਦਾਸ ਬਣ ਕੇ ਦਾਸਾ ਭਾਵ ਦੇ ਨਾਲ ਮੈਂ ਸੇਵਾ ਕਰਾਂ, ਸੇਵਾ ਕਰਾਂ, ਦਾਸ ਬਣ ਕੇ ਉਹਨਾਂ ਦੀ ਸੇਵਾ ਕਰਾਂ। ਜੇ ਕੋਈ ਮੈਨੂੰ ਐਸੇ ਸੰਤ ਮਹਾਂਪੁਰਖ ਮਿਲ ਜਾਣ ਤੇ ਉਹਨਾਂ ਦੇ ਅੱਗੇ ਫਿਰ ਮੈਂ ਬੇਨਤੀ ਕਰਾਂ, ਸੇਵਾ ਕਰਾਂ, ਫਿਰ ਮੈਂ ਬੇਨਤੀ ਕਰਾਂ, ਜੋਦੜੀਆਂ ਕਰਾਂ ਉਹਨਾਂ ਦੇ ਅੱਗੇ ਕਿ ਅਕਾਲ ਪੁਰਖ ਵਾਹਿਗੁਰੂ ਮੈਨੂੰ ਤੁਹਾਡੇ ਨਾਲ ਮਿਲਾ ਦੇਣਾ। ਅਗਲੀ ਪੰਕਤੀ ਕਥਨ ਕਰ ਰਹੇ ਹਨ।
ਤੁਲਾ ਤਾਰ ਤੋਲੇ ਸੁਖ ਸਗਲੇ, ਬਿਨ ਹਰ ਦਰਸ ਸਭੋਹੇ ਥੋਰਾ।
ਤੁਲਾ ਦਾ ਭਾਵ ਹੈ ਤੱਕੜੀ, ਤੱਕੜੀ, ਤੁਲਾ ਤੱਕੜੀ, ਜਿਹਦੇ ਨਾਲ ਅਸੀਂ ਸਮਾਨ ਤੋਲਦੇ ਹਾਂ। ਸਮਾਨ ਤੋਲਣ ਦੇ ਲਈ ਇੱਕ ਬੰਨੇ ਵੱਟੇ ਰੱਖੇ ਜਾਂਦੇ ਨੇ, ਦੂਸਰੇ ਬੰਨੇ ਉਹ ਸਮਾਨ ਰੱਖਿਆ ਜਾਂਦਾ ਜਿਹੜਾ ਤੋਲਣਾ। ਫਿਰ ਉਹ ਵੱਟੇ ਤੋਲਦੇ ਨੇ, ਬਰਾਬਰ ਕਰਦੇ ਨੇ ਉਹਨਾਂ ਨੂੰ ਸਮਾਨ। ਸੋ ਬਾਣੀ ਦੇ ਬਚਨ ਕਿ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਬੁੱਧੀ ਰੂਪੀ ਤੱਕੜੀ ਵਿੱਚ, ਬੁੱਧੀ ਰੂਪ ਤੱਕੜੀ ਵਿੱਚ ਜਿਹੜੇ ਵਿਚਾਰ ਰੂਪ ਮੇਰੇ ਵੱਟੇ ਨੇ, ਜਿਹੜੇ ਮੇਰੇ ਵਿਚਾਰ ਨੇ, ਇਹਨਾਂ ਨੂੰ ਬੁੱਧੀ ਰੂਪ ਤੱਕੜੀ ਦੇ ਵਿੱਚ ਮੈਂ ਜਦੋਂ ਰੱਖ ਕੇ ਵੇਖਿਆ ਤੇ ਤੋਲਿਆ ਤੇ ਕੀ ਅੱਗੇ ਆਇਆ? ਜਦੋਂ ਸੁੱਖ ਇੱਕ ਪਾਸੇ ਰੱਖ ਦਿੱਤੇ ਤੇ ਵਿਚਾਰ ਮੈਂ ਇੱਕ ਬੰਨੇ ਰੱਖ ਦਿੱਤੇ ਆਪਣੇ ਬੁੱਧੀ ਰੂਪ ਤੱਕੜੀ ਦੇ ਵਿੱਚ। ਤੇ ਜਦੋਂ ਮੈਂ ਤੋਲਿਆ ਉਹਨਾਂ ਨੂੰ, ਸੁੱਖਾਂ ਨੂੰ ਤੋਲਿਆ ਵਿਚਾਰਾਂ ਦੇ ਨਾਲ, ਤੇ ਕੀ ਪਿਆ ਦੱਸਿਆ ਕਿ ਜਿਹੜੇ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਤੇਰੇ ਦਰਸ਼ਨ ਨੇ, ਐ ਪਰਮਾਤਮਾ, ਇਹਦੇ ਬਰਾਬਰ ਜਿਹੜੇ ਸਾਰੇ ਸੁੱਖ ਨੇ, ਇਹ ਥੋਰਾ ਦੇ ਭਾਵ ਤੁੱਛ ਹਨ, ਇਹ ਤਾਂ ਕੁਝ ਵੀ ਨਹੀਂ। ਸੰਸਾਰ ਦੇ ਸਾਰੇ ਸੁੱਖ ਨੇ ਜਿਹੜੇ, ਐ ਪਰਮਾਤਮਾ ਤੇਰੇ ਦਰਸ਼ਨਾਂ ਬਦਲੇ ਇਹ ਤਾਂ ਕੁਝ ਵੀ ਨਹੀਂ। ਬਾਣੀ ਦੇ ਬਚਨ, ਬਾਣੀ ਦੇ ਵਿੱਚ ਲਿਖਿਆ ਹੈ, ਫਰੀਦਾ ਸ਼ੱਕਰ ਖੰਡ ਨਵਾਤ ਗੁੜ ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੂਜਨ ਤੁਧ।
ਅਗਲੀ ਪੰਕਤੀ 'ਚ ਕਥਨ ਕਰ ਰਹੇ ਹਨ।
ਸੰਤ ਪ੍ਰਸਾਦ ਗਾਏ ਗੁਣ ਸਾਗਰ, ਜਨਮ ਜਨਮ ਕੋ ਜਾਤ ਬਹੋਰਾ।
ਐ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ, ਸੰਤਾਂ ਦੀ ਕਿਰਪਾ ਦੁਆਰਾ ਜਦੋਂ ਮਹਾਂਪੁਰਖਾਂ ਦੀ, ਸੰਤਾਂ ਦੀ ਕਿਰਪਾ ਹੋ ਗਈ ਤੇ ਸ਼ੁਭ ਗੁਣਾਂ ਦੇ ਸਮੁੰਦਰ ਰੂਪ ਪਰਮਾਤਮਾ, ਉਦੋਂ ਤੇਰੇ ਜਿਹੜੇ ਗੁਣ ਨੇ ਉਹ ਗਾਉਣਾ ਕੀਤੇ ਨੇ, ਗੁਣ ਗਾਏ ਤਾਂ ਜਨਮਾਂ ਜਨਮਾਂਤਰਾਂ ਦਾ ਜੋ ਮਨ ਹੈ ਸੰਸਾਰ ਵੱਲ ਜਾਂਦਾ ਸੀ, ਸੰਸਾਰ ਦੇ ਵੱਲ ਜੁੜ ਗਿਆ ਸੀ। ਬਹੋਰਾ ਦਾ ਭਾਵ ਹੈ ਮੋੜ ਲਿਆ, ਤੇ ਫਿਰ ਮੈਂ ਉਸ ਮਨ ਨੂੰ ਮੋੜ ਲਿਆ ਤੇਰੇ ਗੁਣ ਗਾ ਕੇ ਅਕਾਲ ਪੁਰਖ ਵਾਹਿਗੁਰੂ।
ਆਨੰਦ ਸੁਖ ਭੇਟਤ ਹਰ ਨਾਨਕ, ਜਨਮ ਕ੍ਰਿਤਾਰਥ ਸਫਲ ਸਵੇਰਾ।
ਦੁਬਾਰਾ ਪੜ੍ਹੋ।
ਆਨੰਦ ਸੁਖ ਭੇਟਤ ਹਰ ਨਾਨਕ, ਜਨਮ ਕ੍ਰਿਤਾਰਥ ਸਫਲ ਸਵੇਰਾ।
ਆਨੰਦ ਸੁਖ, ਗੁਰੂ ਜੀ ਇਹ ਸ਼ਬਦ ਦੀ ਅਖੀਰਲੀ ਪੰਕਤੀ ਵਿੱਚ ਕਥਨ ਕਰਦੇ ਨੇ ਕਿ ਉਸ ਪਰਮਾਤਮਾ, ਉਸ ਵਾਹਿਗੁਰੂ ਦੇ ਮਿਲਣ ਕਰਕੇ ਸੁਖ ਆਨੰਦ ਪ੍ਰਾਪਤ ਹੋਇਆ। ਜਦੋਂ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੂੰ ਮਿਲ ਗਏ ਤਾਂ ਫਿਰ ਸੁਖ ਆਨੰਦ ਦੀ ਪ੍ਰਾਪਤੀ ਹੋਈ ਹੈ। ਤੇ ਜਿਹੜਾ ਮਨੁੱਖਾ ਜਨਮ ਹੈ, ਇਹ ਕਿਰਤਾਰਥ ਦਾ ਭਾਵ ਹੈ ਕਿ ਸਫਲਾ ਹੋ ਗਿਆ। ਅਸੀਂ ਆਏ ਹਾਂ ਨਾਮ ਜਪਣ ਲਈ, ਹੁਣ ਨਾਮ ਜਪਿਆ, ਬੰਦਗੀ ਕੀਤੀ, ਸੇਵਾ ਕੀਤੀ, ਸਿਮਰਨ ਕੀਤਾ ਤੇ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਨਾਲ ਮਿਲਾਪ ਹੋ ਗਿਆ। ਤੇ ਜਦੋਂ ਉਹਦੇ ਨਾਲ ਮਿਲਾਪ ਹੋ ਗਿਆ ਤੇ ਸਾਰੇ ਸੁੱਖਾਂ ਦੀ ਪ੍ਰਾਪਤੀ ਹੋ ਗਈ ਤੇ ਜਨਮ ਜਿਹੜਾ ਹੈ ਸੰਸਾਰ ਤੇ ਆਇਆ ਹੋਇਆ ਦਾ, ਇਹ ਸਫਲਾ ਹੋ ਗਿਆ। ਇੱਥੇ ਹੀ ਸਮਾਪਤੀ ਹੈ। ਗੁਰੂ ਸਾਹਿਬ ਕਿਰਪਾ ਕਰਨ, ਸਾਡੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਇਸ ਪਵਿੱਤਰ ਪਾਵਨ ਗੁਰਬਾਣੀ ਦੀ ਵਿਚਾਰ ਕਰਦੇ ਹੋਈਆਂ ਭੁੱਲਾਂ ਸਾਧ ਸੰਗਤ ਗੁਰੂ ਦੇ ਦਰ ਦਾ ਕੂਕਰ ਜਾਣ ਕੇ, ਆਪਣੇ ਦਰ ਦਾ ਭਿਖਾਰੀ ਜਾਣ ਕੇ ਮਾਫ ਕਰ ਦੇਣੀਆਂ। ਬਚਨ ਉਪਦੇਸ਼ ਗੁਰੂ ਕਾ ਜਾਣ ਕੇ ਹਿਰਦੇ 'ਚ ਵਸਾਉਣਾ, ਤਾਂ ਕਿ ਦਾਸ ਦਾ ਤੇ ਆਪ ਜੀ ਸਾਰਿਆਂ ਦਾ ਜੋ ਗੁਰੂ ਦੀ ਹਜ਼ੂਰੀ ਵਿੱਚ ਗੁਜ਼ਾਰਿਆ ਸਮਾਂ ਹੈ, ਉਹ ਲੇਖੇ ਵਿੱਚ ਪੈ ਸਕੇ, ਜਿਸ ਨਾਲ ਅਸੀਂ ਹੋ ਜਾਈਏ ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ।
ਸੰਤ ਪ੍ਰਸਾਦ ਗਾਏ ਗੁਣ ਸਾਗਰ, ਜਨਮ ਜਨਮ ਕੋ ਜਾਤ ਬਹੋਰਾ। ਆਨੰਦ ਸੁਖ ਭੇਟਤ ਹਰ ਨਾਨਕ, ਜਨਮ ਕ੍ਰਿਤਾਰਥ ਸਫਲ ਸਵੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।